ਇਹਦੇ ਸਿਰਾਂ ਤੇ ਚੜੇ ਹੋਏ ਲਿਫਾਫੇ ਸਾਡੇ ਭਾਈ ਦੀ ਚੜ੍ਹਦੀ ਕਲਾ ਦੀ ਗਵਾਹੀ ਭਰਦੇ ਆ, ਗਵਾਹੀ ਭਰਦੇ। ਤੂੰ ਮਗਰੋਂ ਆ ਗਿਆ ਇੱਥੇ ਜੈਨ ਵੀਲ ਵਾਲਿਆਂ ਦੇ, ਇੱਥੇ ਆ ਗਿਆ। ਹੈਂ, ਇੱਕ ਕਰੇਲਾ ਸੀ, ਇੱਕ ਨਿੰਮ ਤੇ ਚੜ ਗਿਆ।
ਸਹੀ ਹੈ। ਠੀਕ ਹੈ।
ਇਹ ਵੀ ਬੰਦੇ ਸਿਰੇ ਆ, ਸਿਰਾ ਹੈਂ। ਅਸਲ 'ਚ ਬੰਦੇ ਨੂੰ ਬੰਦਾ ਪਸੰਦ ਪਤਾ ਕਿਹੜਾ ਆਉਂਦਾ? ਬੰਦੇ ਨੂੰ ਬੰਦਾ ਉਹ ਪਸੰਦ ਆਉਂਦਾ ਜਿਹੜਾ ਆਪਦੇ ਵਾਂਗੂ ਸਟਰਗਲ ਕਰਕੇ ਉੱਠਦਾ।
ਸਹੀ ਹੈ।
ਹਨਾ? ਅਬੋਹਰ ਤੋਂ ਕਿੰਨੀਆਂ ਦੁਕਾਨਾਂ ਛੱਡਤੀਆਂ ਹੋਣਗੀਆਂ?
ਬਹੁਤ ਲੋਡ ਕਰਕੇ ਹੱਥ ਬਹੁਤ।
ਮਲੋਟ ਛੱਡਿਆ, ਬਠਿੰਡਾ ਛੱਡਿਆ, ਫਿਰ ਬਰਨਾਲੇ, ਬਰਨਾਲੇ 'ਚ ਵੀ ਬਹੁਤ ਬਹੁਤ ਸਤਿਕਾਰ ਵਾਲੇ ਸਾਰੇ ਹੀ ਸੱਜਣ ਆ। ਉਹ ਛੱਡ ਕੇ ਸਾਰੇ ਆ ਜੈਨ ਵੀਲਸ ਤੇ ਆ ਕੇ ਗੱਡੀ ਦੇ ਬ੍ਰੇਕ ਵੱਜ।
ਸਹੀ ਹੈ।
ਸਹੀ ਆ ਨਾ? ਇੱਥੇ ਹੀ ਵੱਜਦੇ ਰਹਿਣੇ ਤੇ ਬਹੁਤ ਗੱਡੀਆਂ ਦੇ ਵੱਜਦੇ ਆ।
ਬਿਲਕੁਲ।
ਜੰਮੂ ਕਸ਼ਮੀਰ ਤੋਂ ਆ ਕੇ ਵੀ ਵੱਜਦੇ ਆ, ਠੀਕ ਆ ਕਿ ਨਹੀਂ? ਯੂਪੀ ਤੋਂ ਵੀ ਆਉਂਦੇ ਆ, ਰਾਜਸਥਾਨ ਤੋਂ ਵੀ ਆਉਂਦੀਆਂ।
ਭਰਾਵਾਂ ਦਾ ਸਾਥ ਆ ਵੀਰੇ, ਤੁਹਾਡਾ ਸਾਥ ਹੈ, ਦੇਖੋ ਪਰਮਾਤਮਾ ਦੀ ਮਿਹਰ ਆ।
ਉਹ ਕਿਉਂ ਆਉਂਦੀਆਂ? ਰੇਟ, ਕੁਆਲਿਟੀ, ਸੁਭਾਅ ਸਭ ਕੁਝ ਐਂ ਆ ਜਿਵੇਂ ਸਾਡੇ ਨਾਲ ਆ, ਸਾਰਿਆਂ ਨਾਲ ਹੀ ਆਏ।
ਦੋਸਤੋ, ਆਪਾਂ ਆਪਣੇ ਨਵੇਂ Hilux ਨੂੰ AT tyre ਪਵਾਉਣੇ ਸੀ ਤੇ ਆਪਾਂ ਪਹੁੰਚੇ ਜੈਨ ਵੀਲ ਵਾਲਿਆਂ ਦੇ। ਆਪਾਂ ਲੁਧਿਆਣੇ ਤੱਕ ਵੀ ਟਰਾਈ ਕੀਤਾ ਸੀਗਾ ਵੀ ਰੇਟ ਦਾ, ਪਰ ਸਾਨੂੰ ਬੈਸਟ ਰੇਟ ਜਿਹੜੀ ਡੀਲ ਉਹ ਇੱਥੇ ਬਰਨਾਲੇ ਮਿਲੀ ਜੈਨ ਵੀਲ ਵਾਲਿਆਂ ਦੇ। ਤੇ ਇੱਥੇ ਸੁਖਜਿੰਦਰ ਵੀਰਾ ਵੀ ਪਹੁੰਚਿਆ ਸੀਗਾ, ਜਿਨ੍ਹਾਂ ਦੀ ਰਾਏ ਦੇ ਨਾਲ ਆਪਾਂ ਮਤਲਬ ਕਿ ਆਹ ਜਿਹੜੇ AT tyre select ਕੀਤੇ ਆ। ਤੇ ਤੁਹਾਨੂੰ ਵੀ ਇਹਨਾਂ ਦੇ ਟਾਇਰਾਂ ਦੀ ਕੁਆਲਿਟੀ ਦਿਖਾਉਣੇ ਆ। ਅਲਾਏ ਵੀਲ ਦੀ ਮਤਲਬ ਕਿ ਇੰਨੀ ਜ਼ਿਆਦਾ ਕੈਟਾਗਰੀ ਨਾ, ਤੁਸੀਂ ਦੇਖ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਇਹਨਾਂ ਕੋਲੇ ਅਲਾਏ ਵੀਲਸ ਦੇ ਮਿਲਦੇ ਆ। ਤੇ ਜੈਨ ਵੀਲ ਬਰਨਾਲੇ ਤੇ ਸਾਨੂੰ ਇਹ ਕਿੰਨੇ ਦੇ ਪਏ ਮਤਲਬ ਕਿ ਟਾਇਰ, ਇਹਦੇ ਬਾਰੇ ਸਾਰਾ ਵੀਡੀਓ ਦੇ ਲਾਸਟ ਦੇ ਵਿੱਚ ਅਸੀਂ ਦੱਸਿਆ ਹੋਇਆ। ਤੇ ਆਓ ਤੁਹਾਨੂੰ ਹੁਣ ਜਾ ਕੇ ਦਿਖਾਈਏ ਇਹਨਾਂ ਦੇ ਅਲਾਏ।
ਪੂਰੇ ਵਧੀਆ।
ਤੇ ਪ੍ਰੀਤ ਦੀ ਸਿਫਾਰਿਸ਼ ਨਾਲ ਆਏ ਅੱਜ ਜੈਨ ਵੀਲ ਤੇ।
ਹਾਂਜੀ।
ਕੀ ਫਰਕ ਲੱਗਦਾ ਇੱਥੇ?
ਜੈਨ ਵੀਲ ਦੇ ਯਾਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀ ਅਲਾਏ ਵੀਲ ਦੀ ਵੈਰਾਈਟੀ ਮਿਲੂਗੀ, ਉਹ ਡਿਫਰੈਂਟ ਮਿਲੂਗੀ। ਸਿਰਾ ਵੀ ਅਲਾਏ ਵੀਲ ਆਪਾਂ ਤਾਂ ਪਾਉਣੇ ਹੁੰਦੇ ਵੀ ਆਪਣੀ ਗੱਡੀ ਲੋਕਾਂ ਦੀਆਂ ਗੱਡੀਆਂ ਨਾਲੋਂ ਡਿਫਰੈਂਟ ਦਿਸੇ ਤੇ ਘੈਂਟ ਦਿਸੇ।
ਸਹੀ ਹੈ।
ਘੈਂਟ ਤਾਂ ਦਿਸੂਗੀ ਵੀ ਜੇ ਅਲਾਏ ਵੀਲਾਂ ਦੇ ਡਿਜ਼ਾਈਨ ਨਵੇਂ ਹੋਣਗੇ ਤੇ ਵਧੀਆ ਹੋਣਗੇ। ਵੀ ਅਲਾਏ ਵੀਲ ਤਾਂ ਕਈ ਵਾਰੀ ਮਾੜੇ ਵੀ ਹੁੰਦੇ ਆ, ਪਰ ਇਹਨਾਂ ਕੋਲੇ ਜਿਹੜੇ ਹੈਗੇ ਆ ਘੈਂਟ ਵੀ ਹੁੰਦੇ ਆ ਤੇ ਡਿਫਰੈਂਟ ਵੀ ਹੁੰਦੇ ਆ, ਨਵੇਂ ਡਿਜ਼ਾਈਨ ਬਹੁਤ ਜ਼ਿਆਦਾ।
ਤੇ ਹੋਰ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ ਸੋਹਣਿਓ। ਪਹਿਲਾਂ ਤਾਂ ਧੰਨਵਾਦ ਆ ਤੁਸੀਂ ਇੱਥੇ ਆਏ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਸਾਡੇ ਯੂਟਿਊਬਰ ਭਾਈਚਾਰੇ ਦਾ ਸਿਰ ਉੱਚਾ ਹੋਇਆ ਕਿ ਤੁਸੀਂ ਨਵਾਂ 0 ਮੀਟਰ ਪਿੱਕਾ ਲਿਆ। ਇਹ ਗੱਲ ਦੀ ਬਹੁਤ ਖੁਸ਼ੀ ਆ।
Thank you. Thank you.
ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਇਹਦੇ ਨਾਲ ਆਪਣੀ ਸਾਰਿਆਂ ਦੀ ਤਰੱਕੀ ਜੁੜੀ ਵੀ ਹੈ।
ਬਿਲਕੁਲ ਜੀ।
ਤੇ ਭਾਈ ਇਹਦੇ ਨਾਲ ਸਾਡਾ ਉਹ ਬਣਦਾ ਵੀ ਹਾਂ ਭਾਈ ਸਾਡੇ ਹਨਾ, ਲੁੱਕ ਚੈੱਕ ਕਰੋ, ਪਹਿਲਾਂ ਲੁੱਕ ਚੈੱਕ ਕਰੋ।
ਲੁੱਕ ਚੈੱਕ ਕਰਦੇ ਆ। ਲੁੱਕ
ਆਹ ਬਣ ਗਈ ਆ ਲੁੱਕ।
ਸਹੀ ਹੈ।
ਇਹਦੇ ਸਿਰਾਂ ਤੇ ਚੜੇ ਹੋਏ ਲਿਫਾਫੇ ਇਹਦੇ ਸਿਰਾਂ ਤੇ ਚੜੇ ਹੋਏ ਲਿਫਾਫੇ ਸਾਡੇ ਭਾਈ ਦੀ ਚੜ੍ਹਦੀ ਕਲਾ ਦੀ ਗਵਾਹੀ ਭਰਦੇ ਆ, ਗਵਾਹੀ ਭਰਦੇ ਆ। ਕਦੋਂ ਆ ਗਿਆ ਇੱਥੇ ਜੈਨ ਵੀਲ ਵਾਲਿਆਂ ਦੇ, ਇੱਥੇ ਆ ਗਿਆ। ਹੈਂ, ਇੱਕ ਕਰੇਲਾ ਸੀ, ਇੱਕ ਨਿੰਮ ਤੇ ਚੜ ਗਿਆ। ਇਹ ਵੀ ਬੰਦੇ ਸਿਰੇ ਆ, ਸਿਰਾ ਹੈਂ। ਅਸਲ 'ਚ ਬੰਦੇ ਨੂੰ ਬੰਦਾ ਪਸੰਦ ਪਤਾ ਕਿਹੜਾ ਆਉਂਦਾ? ਬੰਦੇ ਨੂੰ ਬੰਦਾ ਉਹ ਪਸੰਦ ਆਉਂਦਾ ਜਿਹੜਾ ਆਪਦੇ ਵਾਂਗੂ ਸਟਰਗਲ ਕਰਕੇ ਉੱਠਾ।
ਸਹੀ ਹੈ।
ਹਨਾ? ਅਬੋਹਰ ਤੋਂ ਕਿੰਨੀਆਂ ਦੁਕਾਨਾਂ ਛੱਡਤੀਆਂ ਹੋਣਗੀਆਂ ਉਹ?
ਬਹੁਤ ਜੀ, ਮਲੋਟ ਸਾਡੇ ਹੱਬ ਦਾ ਬਹੁਤ।
ਮਲੋਟ ਛੱਡਿਆ, ਬਠਿੰਡਾ ਛੱਡਿਆ, ਫਿਰ ਬਰਨਾਲੇ, ਬਰਨਾਲੇ 'ਚ ਵੀ ਬਹੁਤ ਬਹੁਤ ਸਤਿਕਾਰ ਵਾਲੇ ਸਾਰੇ ਹੀ ਸੱਜਣ ਆ। ਉਹ ਛੱਡ ਕੇ ਸਾਰੇ ਆ ਜੈਨ ਵੀਲਸ ਤੇ ਆ ਕੇ ਗੱਡੀ ਦੇ ਬ੍ਰੇਕ ਵੱਜ।
ਸਹੀ ਹੈ।
ਸਹੀ ਆ ਨਾ? ਇੱਥੇ ਹੀ ਵੱਜਦੇ ਰਹਿਣੇ ਤੇ ਬਹੁਤ ਗੱਡੀਆਂ ਦੇ ਵੱਜਦੇ ਆ।
ਬਿਲਕੁਲ।
ਜੰਮੂ ਕਸ਼ਮੀਰ ਤੋਂ ਆ ਕੇ ਵੀ ਵੱਜਦੇ ਆ, ਠੀਕ ਆ ਕਿ ਨਹੀਂ? ਯੂਪੀ ਤੋਂ ਵੀ ਆਉਂਦੇ ਆ, ਰਾਜਸਥਾਨ ਤੋਂ ਵੀ ਆਉਂਦੀਆਂ ਗੱਡੀਆਂ।
ਸਭ ਭਰਾਵਾਂ ਦਾ ਸਾਥ ਆ ਵੀਰੇ, ਤੁਹਾਡਾ ਸਾਥ ਹੈ, ਦੇਖੋ ਪਰਮਾਤਮਾ ਦੀ ਮਿਹਰ ਆ।
ਉਹ ਕਿਉਂ ਆਉਂਦੀਆਂ? ਰੇਟ, ਕੁਆਲਿਟੀ, ਸੁਭਾਅ ਸਭ ਕੁਝ ਐਂ ਆ ਜਿਵੇਂ ਸਾਡੇ ਨਾਲ ਆ, ਸਾਰਿਆਂ ਨਾਲ ਹੀ ਆਏ।
ਟੌਪ ਸੇਲਿੰਗ ਕਾਰ ਚੱਲਦੀ ਹੈ ਐਸਯੂਵੀ ਦੇ ਵਿੱਚ, ਕਿਉਂਕਿ ਉਹ ਇੱਕ ਬਜਟ ਕਾਰ ਆ ਤੇ ਹਨਾ ਜੀ।
ਸਹੀ ਹੈ।
ਉਹਦੇ ਵੀਲ ਵੀ ਮੰਨ ਕੇ ਚੱਲੋ ਲੋਕ 20 ਇੰਚ ਪਸੰਦ ਕਰਦੇ ਆ, 22 ਇੰਚ ਪਸੰਦ ਕਰਦੇ ਆ। 20 22 ਇੰਚ ਹਰ ਇੱਕ ਵੀਲ ਐਨ ਦੇ ਨਹੀਂ ਪੈ ਸਕਦਾ, ਕਿਉਂਕਿ ਐਨ ਦੇ ਹੋਲਾਂ ਦਾ ਫਰਕ ਆ ਜੀ।
ਹੂੰ ਸਹੀ ਹੈ।
ਵੀ ਆਮ ਜਿਹੜੀ ਕਾਰ ਹੁੰਦੀ ਆ ਉਹਦੇ ਹੋਲ ਦੂਰ ਹੁੰਦੇ ਆ, ਐਨ ਦੇ ਥੋੜੇ ਨੇੜੇ ਆ।
ਹੂੰ ਹੂੰ
ਤਾਂ ਕਰਕੇ ਇਹਨਾਂ ਨੂੰ ਐਨ ਦੇ ਡਾਇਰੈਕਟ ਫਿਗਮੈਂਟ ਚ ਦੇਖੋ, ਆਹ ਡਿਜ਼ਾਈਨ, ਉਹ ਡਿਜ਼ਾਈਨ, ਉਹ ਡਿਜ਼ਾਈਨ, ਉਹ ਡਿਜ਼ਾਈਨ, ਐਨ ਦੇ ਇਹਨਾਂ ਕੋਲੇ ਸਪੈਸ਼ਲੀ ਬਹੁਤ ਜ਼ਿਆਦਾ ਡਿਜ਼ਾਈਨ ਆ।
ਬਹੁਤ ਜ਼ਿਆਦਾ ਹੈ ਜੀ।
ਤੇ ਐਨ ਦਾ ਜਿਵੇਂ 22 ਇਹ ਡਾਇਰੈਕਟ ਫਿਗਮੈਂਟ ਹੋਊਗਾ, ਐ ਨਹੀਂ ਵਿੱਚ ਸਪੇਸਰ ਲਾਉਣਾ ਹੋਊਗਾ।
ਹੂੰ ਹੂੰ
ਇਹ ਦੇਖੋ, ਇਹ ਜਦੋਂ ਭੱਜੂ ਚੱਲੂਗੀ ਗੱਡੀ ਕਿੰਨਾ ਅਗਰੈਸਿਵ ਲੱਗੂ, ਕਿੰਨਾ ਘੈਂਟ ਲੱਗੂਗਾ ਇਹ।
ਬਹੁਤ ਬਹੁਤ
ਉਹ ਮੈਟ
ਮੈਂ
ਉਹ ਫੋਰਚੂਨਰ ਦਾ ਓਰੀਜਨਲ ਵੀ ਪਿਆ ਵੀ ਜੇ ਕਿਸੇ ਨੇ ਬੇਸ ਮਾਡਲ ਲਈ ਆ, ਉਹਨੂੰ ਟੌਪ ਮਾਡਲ ਕਨਵਰਟ ਕਰਾਉਣਾਗਾ ਤਾਂ ਇਹਨਾਂ ਕੋਲ ਸਾਰੀਆਂ ਹੀ ਨੇ।
ਹੂੰ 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 ਬੇਸ ਮਾਡਲ ਲਈ,
ਤੁਸੀਂ ਥਾਰ ਲਵੋ, ਹੰਡਾਈ ਦੀ ਕੋਈ ਵੀ ਕਾਰ ਲਓ, ਕੋਈ ਵੀ ਕਾਰ ਆ, ਉਹਨੂੰ ਤੁਸੀਂ ਬੇਸ ਟੂ ਟੌਪ ਵਾਲੇ ਵੀਲ ਲੈਣੇ ਆ, ਇਹਨਾਂ ਕੋਲ ਉਹ ਵੀ ਮਿਲ ਜਾਣਗੇ।
ਸਹੀ ਹੈ। ਉਹ ਵੀ ਮਿਲ ਜਾਣਗੇ।
ਬਾਕੀ ਟਾਇਰਾਂ ਚ ਇਹਨਾਂ ਕੋਲ ਕੰਪਨੀਆਂ ਬਹੁਤ ਵਧੀਆ, ਕੰਟੀਨੈਂਟਲ ਹੋ ਗਈ, ਮਿਸ਼ਲਨ ਹੋ ਗਈ।
ਆਹ ਪਈਆਂ ਇੱਧਰ ਦੇਖੋ।
ਹਾਂਜੀ, ਆਹ ਟਾਇਰ ਦੇਖੋ ਹੁਣ ਕਿੰਨਾ ਘੈਂਟ ਆ।
ਹੂੰ, ਆਹ ਦੇਖੋ, ਲੁੱਕ ਦੇਖੋ ਕਿੰਨੀ ਅਗਰੈਸਿਵ ਹੈ।
ਹਾਂਜੀ, ਤੇ ਪਿਛਲੀ ਵਾਰੀ ਆਪਾਂ ਆਹ ਟਾਇਰ ਪਵਾਇਆ ਸੀਗਾ ਤੇ ਆਪਾਂ ਵੀਡੀਓ ਪਾਈ ਸੀਗੀ 1 ਲੱਖ ਕਿਲੋਮੀਟਰ ਚਲਾਏ ਆਹ ਟਾਇਰ 1 ਲੱਖ ਕਿਲੋਮੀਟਰ ਚਲਾਏ ਆ।
ਬ੍ਰਾਂਡ ਸਾਰੇ ਮਿਲ ਜਾਣਗੇ। ਠੀਕ। ਆਹ ਟਾਇਰ। ਹੂੰ,
ਤੇ ਇਸ ਵਾਰ ਆਪਾਂ ਮੀਟਰ ਨਾਲ ਨੋਟ ਕਰਾ ਕੇ ਫੇਰ ਵੀਡੀਓ ਪਾਈ ਆ, ਇਸ ਵਾਰ ਵਾਲੇ ਦੇਖਦੇ ਆ ਕਿੰਨੇ ਚੱਲਦੇ।
ਠੀਕ ਹੈ। ਆਹ ਦੇਖੋ ਕਿੰਨੇ ਜ਼ਬਰਦਸਤ ਟਾਇਰ ਆ।
ਇਹਨਾਂ ਕੋਲੇ 12 ਇੰਚ ਤੋਂ ਲੈ ਕੇ 26 ਇੰਚ ਤੱਕ ਅਲਾਏ ਵੀਲ ਹੁੰਦੇ ਆ।
ਸਹੀ ਹੈ।